ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਸ਼ਹੀਦਾਂ ਸਾਹਿਬ ਪਹੁੰਚੇ ਸੀ ਜੀ ਥੋੜੀ ਕਵਰੇਜ ਕਰਨ, ਤੇ ਇੱਥੋਂ ਦੇ ਮੁੱਖ ਸੇਵਾਦਾਰ ਜੋੜੇ ਘਰ ਦੇ ਨਾਲ ਆਪਾਂ ਗੱਲ ਕਰਦੇ ਹਾਂ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਮੈਂ ਤੁਹਾਨੂੰ ਇੱਕ ਇਹ ਗੱਲ ਪੁੱਛਣਾ ਚਾਹੁੰਦਾ ਕਿ ਤੁਸੀਂ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਸੇਵਾ ਕਰਦਿਆਂ ਨੂੰ?
ਦੇਖੋ ਜੀ, ਇਹ ਬਾਬਾ ਜੀ ਨੇ ਜਦੋਂ ਕਿਰਪਾ ਕੀਤੀ ਆ, ਟਾਈਮ ਨਹੀਂ ਦੱਸ ਸਕਦੇ, ਕਿਉਂਕਿ ਇਹਦਾ ਫਿਰ ਬੰਦੇ ਦੇ ਅੰਦਰ ਹਉਮੈ ਆ ਜਾਂਦੀ ਆ। ਜਦੋਂ ਮਹਾਰਾਜ ਨੇ ਬਖਸ਼ਿਸ਼ ਕੀਤੀ ਆ, ਉਦੋਂ ਦੀ ਮਹਾਰਾਜ ਸੇਵਾ ਲੈ ਰਹੇ ਨੇ।
ਬਾਬਾ ਜੀ, ਇੱਕ ਚੀਜ਼ ਮੈਂ ਤੁਹਾਨੂੰ ਹੋਰ ਪੁੱਛਦਾ ਕਿ ਤੁਹਾਨੂੰ ਕੁਝ ਗੁਰੂ ਘਰੋਂ ਮਿਲਿਆ ਵਾ ਕਿ ਜਾਂ ਨਹੀਂ?
ਦੇਖੋ ਜੀ, ਗੁਰੂ ਘਰੋਂ ਸਾਨੂੰ ਸਭ ਕੁਝ ਮਿਲਿਆ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਔਲਾਦ, ਘਰ, ਗੱਡੀਆਂ, ਸੁੱਖ, ਪਰਿਵਾਰ ਦਾ ਸੁੱਖ, ਸੱਚੇ ਪਾਤਸ਼ਾਹ ਨੇ ਬੱਚੇ ਚੰਗੀ ਜਗ੍ਹਾ ਸੈੱਟ ਕੀਤੇ ਆ। ਵਾਹਿਗੁਰੂ ਦੀ ਕਿਰਪਾ ਨਾਲ ਇੱਥੇ ਆਉਣ ਦੇ ਨਾਲ ਸਾਨੂੰ ਬਹੁਤ ਹੀ ਕੁਝ ਮਿਲਿਆ ਵਾ, ਕਿਉਂਕਿ ਬਾਬਾ ਦੀਪ ਸਿੰਘ ਦਾ ਇੱਕ ਇਹੋ ਜਿਹਾ ਘਰ ਆ ਕਿ ਜਿੱਥੇ ਹਰ ਕਿਸੇ ਦੀ ਆਸ ਮੁਰਾਦ ਪੂਰੀ ਹੁੰਦੀ ਆ। ਇੱਥੇ ਹਰ ਐਤਵਾਰ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਨੇ ਤੇ ਚੁਪਹਿਰੇ ਵਿੱਚ ਹਿੱਸਾ ਲੈਂਦੀਆਂ ਨੇ। ਜਿਹੜੀਆਂ ਸੰਗਤਾਂ ਆਉਂਦੀਆਂ ਨੇ, ਉਹ ਕੁਝ ਉਹਨਾਂ ਦੀਆਂ ਮੰਗਾਂ ਹੁੰਦੀਆਂ, ਜਿਸ ਤਰ੍ਹਾਂ ਲਾ ਲਓ ਕਿਸੇ ਨੇ ਬੱਚੇ ਨੇ ਬਾਹਰ ਜਾਣਾ ਵਾ, ਕਿਸੇ ਨੂੰ ਕੋਈ ਹੋਰ ਪ੍ਰੋਬਲਮ ਹੁੰਦੀ ਆ, ਉਹ ਇੱਥੇ ਪੰਜ ਜਾਂ ਛੇ ਚੁਪਹਿਰੇ ਸੁੱਖ ਕੇ ਸੇਵਾ ਸ਼ੁਕਰਾਨਾ ਕਰਕੇ ਤੇ ਫਿਰ ਇੱਥੇ ਜਦੋਂ ਆਉਂਦੇ ਆ, ਉਹ ਪਹਿਲੇ ਚੁਪਹਿਰੇ ਵਿੱਚ ਹੀ ਬਹਿੰਦੇ ਆ ਤੇ ਵਾਹਿਗੁਰੂ ਬਾਬਾ ਦੀਪ ਸਿੰਘ ਉਹਨਾਂ ਦੀ ਪਹਿਲੇ ਦੂਜੇ ਚੁਪਹਿਰੇ ਦੇ ਵਿੱਚ ਹੀ ਆਸ ਮੁਰਾਦ ਪੂਰੀ ਕਰ ਦਿੰਦੇ ਨੇ। ਅਸੀਂ ਤੇ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਬਾਬਾ ਦੀਪ ਸਿੰਘ ਦਾ ਇੱਕ ਇਹੋ ਜਿਹਾ ਘਰ ਆ ਕਿ ਇੱਥੇ ਬੰਦਾ ਖਾਲੀ ਆਉਂਦਾ ਵਾ ਤੇ ਝੋਲੀਆਂ ਭਰ ਕੇ ਜਾਂਦਾ ਵਾ। ਸਾਰਿਆਂ ਨੂੰ ਬੇਨਤੀ ਆ ਕਿ ਇੱਥੇ ਐਤਵਾਰ ਚੁਪਹਿਰੇ ਦੇ ਵਿੱਚ ਸਾਧ ਸੰਗਤ ਜੀ ਹਾਜ਼ਰੀਆਂ ਭਰਿਆ ਕਰੋ ਤੇ ਬਾਬਾ ਦੀਪ ਸਿੰਘ ਦੀਆਂ ਖੁਸ਼ੀਆਂ ਪ੍ਰਾਪਤ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਮੈਂ ਇੱਕ ਗੱਲ ਤੁਹਾਨੂੰ ਹੋਰ ਪੁੱਛਣੀ ਸੀ, ਲਾਸਟ ਗੱਲ ਆ, ਕਿ ਆਪਣੇ ਸੁਣਨ ਚ ਆਇਆ ਕਿ ਜੋੜੇ ਘਰ ਦੇ ਵਿੱਚੋਂ ਤੁਸੀਂ ਕੋਈ ਸ਼ੂਗਰ ਦੀ ਦਵਾਈ ਵੀ ਦਿੰਦੇ ਹੋ, ਟਾਈਫਾਇਡ ਦੀ ਦਵਾਈ ਵੀ ਦਿੰਦੇ ਹੋ, ਉਹਦਾ ਕੋਈ ਸੰਗਤ ਨੂੰ ਅਸਰ ਹੋ ਰਿਹਾ ਵਾ ਕਿ ਨਹੀਂ ਹੋ ਰਿਹਾ? ਇਹ ਦੱਸੋ ਫਿਰ, ਲਾਸਟ ਗੱਲ ਆ ਜੀ।
ਦੇਖੋ ਜੀ, ਇਹਦੇ ਦਵਾਈਆਂ ਦੇ ਵਿੱਚ ਤੇ ਕੀ ਕਹਿੰਦੇ ਕਿ ਵੈਸੇ ਇੱਕ ਉਪਰਾਲਾ ਹੀ ਹੁੰਦਾ ਵਾ, ਬਾਕੀ ਬਾਬਾ ਦੀਪ ਸਿੰਘ ਦੀ ਕਿਰਪਾ ਨਾਮ ਸਿਮਰਨ ਨਾਲ ਹੀ ਹੁੰਦੀ ਆ। ਜਾਂ ਅੱਖਾਂ ਦਾ ਦਾਰੂ, ਸ਼ੂਗਰ ਦੀ ਦਵਾਈ, ਟਾਈਫਾਇਡ ਦੀ ਜਾਂ ਆਪਣੀ ਪੱਥਰੀ ਦੀ ਜਾਂ ਬਵਾਸੀਰ ਦੀ, ਇਹ ਚਲੋ ਸਾਡੇ ਕੁਝ ਪ੍ਰੇਮੀ ਬਣਾਉਂਦੇ ਨੇ ਤੇ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਇਹ ਕਹਿੰਦੇ ਆ ਕਿ ਦਵਾਈ ਅਸਰ ਭਾਵੇਂ ਕਰੇ ਨਾ ਕਰੇ, ਨਾਲ ਨਾਮ ਸਿਮਰਨ ਜ਼ਰੂਰ ਜਪਣਾ ਵਾ ਤੇ ਇਹ ਨਾਮ ਸਿਮਰਨ ਨਾਲ ਹੀ ਵਾਹਿਗੁਰੂ ਦੀ ਕਿਰਪਾ ਹੁੰਦੀ ਆ। ਤੇ ਤਕਰੀਬਨ ਜਿਹੜੇ ਜਿਹੜੇ ਗੁਰੂ ਘਰ ਆਸ ਮੁਰਾਦ ਦੇ ਨਾਲ ਇਹ ਕਰਦੇ ਨੇ, ਉਹਨਾਂ ਦੀ ਆਸ ਮੁਰਾਦ ਪੂਰੀ ਹੁੰਦੀ ਆ, ਉਹਨਾਂ ਦੇ ਦੁੱਖ ਦੂਰ ਹੁੰਦੇ ਆ ਤੇ ਜਿਹੜੇ ਵੀ ਸ਼ਰਧਾ ਦੇ ਨਾਲ ਆਉਂਦੇ ਆ, ਉਹਨਾਂ ਦੀਆਂ ਮਨੋਕਾਮਨਾ ਪੂਰਨ ਹੁੰਦੀਆਂ ਵਾ। ਵਾਹਿਗੁਰੂ ਜੀ ਕਾ ਖਾਲਸਾ,
ਸ੍ਰੀ ਵਾਹਿਗੁਰੂ ਜੀ ਕੀ ਫਤਿਹ।